ਦੋਸਤੋ, ਕੀ ਤੁਸੀਂ ਵੀ ਸਰੀਰ ਦੀ ਤਾਕਤ ਵਧਾਉਣ ਵਾਸਤੇ ਬਾਜ਼ਾਰੋਂ ਗੋਲੀਆਂ ਲੈ ਲੈ ਕੇ ਖਾਈ ਜਾਂਦੇ ਹੋ, ਕੈਪਸੂਲ ਲੈ ਲੈ ਕੇ ਖਾਈ ਜਾਂਦੇ ਹੋ, ਪਰ ਉਹ ਕਿੰਨਾ ਕੁ ਚਿਰ ਖਾਓਗੇ? ਤੇ ਤੁਸੀਂ ਖਾ ਖਾ ਕੇ ਅੱਕ ਵੀ ਚੁੱਕੇ ਹੋ ਤੇ ਤੁਹਾਡਾ ਸਰੀਰ ਆ ਜਿਹੜਾ ਉਹ ਵੀ ਹੁਣ ਬਹੁਤ ਕਮਜ਼ੋਰੀ ਮਹਿਸੂਸ ਕਰਦਾ, ਕਿਉਂਕਿ ਉਹਨਾਂ ਚੀਜ਼ਾਂ ਦੇ ਵਿੱਚ ਸਾਰਾ ਕੈਮੀਕਲ ਹੀ ਹੁੰਦਾ ਹੈ, ਕੋਈ ਨੈਚੁਰਲ ਚੀਜ਼ ਨਹੀਂ ਜੋ ਕਿ ਤੁਹਾਡੇ ਸਰੀਰ ਨੂੰ ਪਰਮਾਨੈਂਟ ਤਾਕਤ ਦੇਵੇ, ਤੁਹਾਡੇ ਸਰੀਰ ਨੂੰ ਪਰਮਾਨੈਂਟ ਜਿਹੜਾ ਜਵਾਨ ਰੱਖੇ। ਤਾਂ ਉੱਥੇ ਜ਼ਰੂਰ ਇੱਕ ਵਾਰੀ ਸਰਵਾਗੁਣ ਮੋਦਕ ਦਾ ਇਸਤੇਮਾਲ ਕਰਕੇ ਦੇਖਿਓ। ਮਜ਼ੂਨ ਹੈ, ਸਿਰਫ ਚਮਚੇ ਦੀ ਡੰਡੀ ਦੇ ਨਾਲ ਇੰਨਾ ਕੁ ਹਰ ਰੋਜ਼ ਤੁਸੀਂ ਸੇਵਨ ਕਰਨਾ ਹੈ, ਦੁੱਧ ਦੇ ਨਾਲ ਸੇਵਨ ਕਰਨਾ ਹੈ ਤੇ ਤੁਹਾਡੇ ਸਰੀਰ ਦੇ ਵਿੱਚ ਦਿਨੋਂ ਦਿਨ ਜਿਹੜੀ ਤਾਕਤ ਵੱਧਦੀ ਜਾਵੇਗੀ, ਤਾਜ਼ਗੀ ਆਵੇਗੀ। ਜਿਨ੍ਹਾਂ ਦਾ ਸਰੀਰ ਸ਼ੂਗਰ ਦੇ ਕਾਰਨ, ਬਚਪਨ ਦੀਆਂ ਗਲਤੀਆਂ ਦੇ ਕਾਰਨ ਜਾਂ ਕਿਸੇ ਗੰਭੀਰ ਬਿਮਾਰੀ ਸਮੱਸਿਆ ਦੇ ਕਾਰਨ ਕਮਜ਼ੋਰ ਹੋ ਚੁੱਕਿਆ ਹੈ ਜਾਂ ਆਪਣੀ ਮੈਰਿਡ ਲਾਈਫ ਨੂੰ ਜਿਹੜੀ ਸੰਤੁਸ਼ਟ ਨਹੀਂ ਹੈਗੇ ਉਸ ਤੋਂ, ਉਸ 'ਚ ਕਮਜ਼ੋਰੀ ਮਹਿਸੂਸ ਕਰਦੇ ਆ, ਤਾਂ ਉੱਥੇ ਬਹੁਤ ਵਧੀਆ ਜਿਹੜਾ ਸਰੀਰ ਨੂੰ ਲਾਭ ਪ੍ਰਦਾਨ ਹੋਵੇਗਾ ਤੇ ਤੁਹਾਡਾ ਜੀਵਨ ਵੀ ਹੈ ਜਿਹੜਾ ਖੁਸ਼ਹਾਲ ਹੋਵੇਗਾ। ਧੰਨਵਾਦ।